ਭਵਾਨੀਗੜ੍ਹ ਪੁਲਿਸ ਤੇ ਪੈਰਾਮਿਲਟਰੀ ਫੋਰਸ ਨੇ ਸ਼ਹਿਰ 'ਚ ਕੱਢਿਆ ਫਲੈਗ ਮਾਰਚ। ਦੇਸ਼ ਵਿੱਚ ਲੋਕ ਸਭਾ ਚੋਣਾਂ ਦਾ ਐਲਾਨ ਹੋ ਚੁੱਕਿਆ ਹੈ। ਚੋਣਾਂ ਦੇ ਮੱਦੇਨਜ਼ਰ ਰੱਖਦਿਆਂ ਬੁੱਧਵਾਰ ਨੂੰ ਸ਼ਹਿਰ ਵਿੱਚ ਪੈਰਾਮਿਲਟਰੀ ਫੋਰਸ ਤੇ ਭਵਾਨੀਗੜ੍ਹ ਪੁਲਿਸ ਵੱਲੋਂ ਫਲੈਗ ਮਾਰਚ ਕੱਢਿਆ ਗਿਆ ਹੈ। ਡੀਐਸਪੀ ਭਵਾਨੀਗੜ੍ਹ ਗੁਰਦੀਪ ਸਿੰਘ ਦਿਓਲ ਦੀ ਅਗਵਾਈ ਹੇਠ ਥਾਣਾ ਭਵਾਨੀਗੜ੍ਹ ਤੋਂ ਸ਼ੁਰੂ ਹੋਇਆ ਫਲੈਗ ਮਾਰਚ ਵੱਖ-ਵੱਖ ਹਿੱਸਿਆਂ 'ਚ ਹੁੰਦਿਆਂ ਬਾਜ਼ਾਰ ਰਾਹੀਂ ਪਿੰਡਾਂ ਵੱਲ ਰਵਾਨਾ ਹੋਇਆ। ਇਸ ਮੌਕੇ ਡੀਐਸਪੀ ਨੇ ਆਖਿਆ, ਚੋਣਾਂ ਦੇ ਮੱਦੇਨਜ਼ਰ ਰੱਖਦਿਆਂ ਇਹ ਫਲੈਗ ਮਾਰਚ ਕੱਢਿਆ ਗਿਆ ਹੈ। ਰਿਪੋਰਟ ਰਾਜ ਖੁਰਮੀ, ਭਵਾਨੀਗੜ੍ਹ।
ਹਾਂਜੀ ਸਰ, ਅੱਜ ਫਲੈਗ ਮਾਰਚ ਕੱਢਿਆ ਜਾ ਰਿਹਾ, ਕਿਸ ਸੰਬੰਧ ਵਿੱਚ ਕੱਢਿਆ ਜਾ ਰਿਹਾ?
ਇਹ ਫਲੈਗ ਮਾਰਚ ਚੋਣ ਜਾਬਤਾ ਲੱਗ ਚੁੱਕਾ ਹੈ। ਕੋਡ ਲੱਗਣ ਕਰਕੇ ਹੁਣ ਲੋਕ ਬੇਖੌਫ ਹੋ ਕੇ ਬਗੈਰ ਕਿਸੇ ਦਬਾਅ ਤੋਂ ਆਪਦੀ ਵੋਟ ਦੀ ਵਰਤੋਂ ਕਰ ਸਕਣ। ਕੋਈ ਵੀ ਕਿਸੇ ਵੀ ਤਰ੍ਹਾਂ ਕੋਈ ਵੋਟਰ ਨੂੰ ਧਮਕਾ ਨਾ ਸਕੇ, ਕੋਈ ਪੈਸੇ ਦੇ ਜ਼ੋਰ ਨਾਲ ਨਾ ਖਰੀਦ ਸਕੇ। ਫ੍ਰੀ ਐਂਡ ਫੇਅਰ ਇਲੈਕਸ਼ਨ ਕਰਾਉਣ ਵਾਸਤੇ ਇਹ ਜਿਹੜਾ ਫਲੈਗ ਮਾਰਚ ਕੀਤਾ ਜਾ ਰਿਹਾ।
ਇਹ ਸਾਰੇ ਪਿੰਡਾਂ 'ਚ ਜਾ ਰਹੇ ਹੋ ਜਾਂ ਮਤਲਬ ਕਿ ਸ਼ਹਿਰ ਸ਼ਹਿਰ 'ਚ ਕੱਢਿਆ ਜਾ ਰਿਹਾ?
ਨਹੀਂ, ਫਿਲਹਾਲ ਅੱਜ ਸ਼ਹਿਰ 'ਚ ਕੱਢਾਂਗੇ, ਹਜੇ ਸਾਡੇ ਕੋਲ ਕਾਫੀ ਟਾਈਮ ਹੈ। ਹੌਲੀ ਹੌਲੀ ਅਸੀਂ 10-10 ਪਿੰਡ ਕਵਰ ਕਰਕੇ ਤੇ 10-10 ਪਿੰਡਾਂ ਦੇ ਵਿੱਚ ਹੌਲੀ ਹੌਲੀ ਸਾਰਾ ਏਰੀਆ ਹੀ, ਟੋਟਲ 66 ਪਿੰਡ ਪੈਂਦੇ ਨੇ ਭਵਾਨੀਗੜ੍ਹ 'ਚ, ਸਬ ਡਿਵੀਜ਼ਨ 'ਚ, ਸਾਰੇ ਪਿੰਡਾਂ 'ਚ ਵੀ, ਪਿੰਡਾਂ ਨੂੰ ਵੀ ਕਵਰ ਕੀਤਾ ਜਾਊਗਾ।
ਕੀ ਸੁਨੇਹਾ ਦੇਵੋਗੇ ਆਮ ਜਨਤਾ ਨੂੰ?
ਸੁਨੇਹਾ ਇਹੀ ਆ ਕਿ ਲੋਕ ਆਪਣੇ ਮਨਪਸੰਦ ਕੈਂਡੀਡੇਟ ਨੂੰ ਚੁਣਨ ਲਈ ਘਰੋਂ ਬਾਹਰ ਨਿਕਲਣ, ਬਿਲਕੁਲ ਬੇਖੌਫ ਹੋ ਕੇ ਆਪਣੀ ਵੋਟ ਦੀ ਵਰਤੋਂ ਕਰਨ। ਜੇਕਰ ਕੋਈ ਕਿਸੇ ਤਰ੍ਹਾਂ ਨੂੰ ਕੋਈ ਪੈਸੇ ਨਾਲ ਖਰੀਦਦਾ ਜਾਂ ਕੋਈ ਧਮਕਾਉਂਦਾ ਹੈ, ਸਾਡੇ ਧਿਆਨ 'ਚ ਲਿਆਉਣ, ਤੁਰੰਤ ਉਹਦੇ ਖਿਲਾਫ ਕਾਰਵਾਈ ਕੀਤੀ ਜਾਊਗੀ।